ਜਿਹੜੀ ਤਾਂ ਪ੍ਰਚਲਿਤ ਮਰਿਆਦਾ ਅਕਾਲ ਤਖਤ ਦੀ, ਉਹ 'ਚ ਛੇ ਗੁਰੂਆਂ ਦੀ ਬਾਣੀ ਦੱਸਿਆ, ਪੰਦਰਾਂ ਭਗਤਾਂ ਦੀ ਬਾਣੀ ਦੱਸਿਆ। ਪਰ ਜੋ ਅਸਲ ਜੋ ਅਸੀਂ ਟਕਸਾਲ ਤੋਂ ਸੰਥਿਆ ਲਈ, ਟਕਸਾਲ ਤੋਂ ਜੋ ਅਸੀਂ ਸਿੱਖਿਆ ਜਾਂ ਸਾਨੂੰ ਪੜ੍ਹਾਇਆ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੱਠ ਗੁਰੂਆਂ ਦੀ ਬਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਆਪ ਜੀ ਨੇ ਪੁੱਛਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਗੁਰੂਆਂ ਦੀ ਬਾਣੀ ਹੈ, ਕਿੰਨੇ ਭਗਤਾਂ ਦੀ ਬਾਣੀ ਹੈ, ਕਿੰਨੇ ਭੱਟਾਂ ਦੀ ਬਾਣੀ ਹੈ। ਇਹ ਆਮ ਤੌਰ ਤੇ ਪ੍ਰਚਲਿਤ ਇਹ ਹੈ ਜੋ ਅਕਾਲ ਤਖਤ ਸਾਹਿਬ ਦੀ ਪ੍ਰਚਲਿਤ ਮਰਿਆਦਾ, ਪ੍ਰਮਾਣਿਤ ਨਹੀਂ, ਕਿਉਂਕਿ ਉੱਨੀ ਸੌ ਪੰਤਾਲੀ ਚ ਰੌਲਾ ਪੈ ਗਿਆ ਸੀ। ਇਹ ਰਹਿਤ ਮਰਿਆਦਾ ਦਾ ਖਰੜਾ ਹੈ, ਅਜੇ ਇਹ ਤੇ ਵਿਵਾਦ ਚੱਲ ਰਿਹਾ ਹੈ। ਕਹਿਣ ਤੋਂ ਭਾਵ ਅਜੇ ਸੋਧ ਦੀ ਲੋੜ ਹੈ, ਜਿਵੇਂ ਕੈਲੰਡਰ 'ਚ ਸੋਧ ਕਰੀ ਹੈ। ਜਿਹੜੀ ਤਾਂ ਪ੍ਰਚਲਿਤ ਮਰਿਆਦਾ ਅਕਾਲ ਤਖਤ ਦੀ, ਉਹ 'ਚ ਛੇ ਗੁਰੂਆਂ ਦੀ ਬਾਣੀ ਦੱਸਿਆ, ਪੰਦਰਾਂ ਭਗਤਾਂ ਦੀ ਬਾਣੀ ਦੱਸਿਆ। ਪਰ ਜੋ ਅਸਲ ਜੋ ਅਸੀਂ ਟਕਸਾਲ ਤੋਂ ਸੰਥਿਆ ਲਈ, ਟਕਸਾਲ ਤੋਂ ਜੋ ਅਸੀਂ ਸਿੱਖਿਆ ਜਾਂ ਸਾਨੂੰ ਪੜ੍ਹਾਇਆ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੱਠ ਗੁਰੂਆਂ ਦੀ ਬਾਣੀ ਹੈ। ਪਹਿਲੇ ਪਾਤਸ਼ਾਹ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਤੱਕ, ਨੌਵੇਂ ਪਾਤਸ਼ਾਹ ਦੀ ਬਾਣੀ, ਛੇ ਗੁਰੂਆਂ ਦੀ ਬਾਣੀ ਹੋ ਗਈ। ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਦਾ ਇੱਕ ਸ਼ਲੋਕ ਹੈ ਨੌਵੇਂ ਮਹੱਲੇ ਦੇ ਸ਼ਲੋਕਾਂ 'ਚ ਚੁਰੰਜਾਵਾਂ ਸ਼ਲੋਕ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਿੱਲੀ ਔਰੰਗਜ਼ੇਬ ਦੀ ਕੈਦ ਵਿੱਚ ਸੀ ਤਾਂ ਅਨੰਦਪੁਰ ਤੋਂ ਇੱਕ ਸਿੱਖ ਆਇਆ ਸੀ ਮਹਾਰਾਜ ਦਾ ਹਾਲ ਜਾਣਨ ਵਾਸਤੇ। ਤਾਂ ਉਦੋਂ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਨੌਵੇਂ ਮਹੱਲੇ ਦੇ ਸ਼ਲੋਕ ਦਿੱਲੀ ਵਿਖੇ ਉਚਾਰਨਾ ਕੀਤੇ। ਤਰਵੰਜਾ ਸ਼ਲੋਕ ਉਸ ਸਿੱਖ ਨੂੰ ਦੇ ਕੇ ਅਨੰਦਪੁਰ ਵੱਲ ਭੇਜਿਆ। ਇਹ ਕਿਹਾ ਕਿ ਸਿੱਖਾ, ਤਰਵੰਜਾਵੇਂ ਸ਼ਲੋਕ ਦਾ ਜਵਾਬ ਲੈ ਕੇ ਆ ਮੇਰੇ ਸਾਹਿਬਜ਼ਾਦੇ ਤੋਂ। ਮੈਂ ਵੇਖਣਾ ਚਾਹਣਾ ਕਿ ਮੇਰੇ ਸਾਹਿਬਜ਼ਾਦੇ ਦਾ ਨਿਸ਼ਚਾ ਭਰੋਸਾ ਮੇਰੇ ਤੇ ਪਿਤਾ ਵਾਲਾ ਜਾਂ ਗੁਰੂ ਪਿਤਾ ਵਾਲਾ। ਕਿਉਂਕਿ ਗੁਰੂ ਸਾਹਿਬ ਮਰਿਆਦਾ ਪੁਰਸ਼ੋਤਮ ਸੀ। ਗੁਰੂ ਸਾਹਿਬਾਂ ਨੇ ਜਿੱਥੇ ਗੁਰੂ ਸਾਹਿਬ ਅੰਤਰਜਾਮੀ ਨੇ, ਉੱਥੇ ਗੁਰੂ ਸਾਹਿਬ ਮਰਿਆਦਾ ਪੁਰਸ਼ੋਤਮ ਵੀ ਨੇ। ਜਦੋਂ ਵੀ ਆਪਣੀ ਥਾਂ ਤੇ ਕੋਈ ਗੁਰੂ ਥਾਪਦੇ ਰਹੇ ਆ ਨਾ, ਪਰਖ ਕਰਕੇ ਹੀ ਥਾਪਦੇ ਰਹੇ ਆ। ਪਹਿਲੇ ਪਾਤਸ਼ਾਹ ਨੇ ਭਾਈ ਲਹਿਣੇ ਦੀ ਪਰਖ ਕੀਤੀ, ਜਦੋਂ ਪਰਖ ਵਿੱਚ ਪੂਰੇ ਉਤਰੇ ਤਾਂ ਅੰਗਦ ਬਣਾ ਦਿੱਤਾ। ਜੋਤ ਇੱਕੋ ਹੀ ਆ ਦਸੇ ਪਾਤਸ਼ਾਹੀਆਂ ਦੀ, ਲਹਿਣੇ ਦੀ ਫਿਰਾਈ ਹੈ, ਨਾਨਕਾ ਦੋਹੀ ਖੱਟੀਐ, ਜੋ ਤੂਹਾਂ ਜੋਗਤ ਸਾਏ ਸਹਿ ਕਾਇਆ ਫਿਰ ਪਲਟੀਐ। ਉਹ ਤਰਵੰਜਾਵਾਂ ਸ਼ਲੋਕ ਕੀ ਸੀਗਾ? ਬਲ ਛੁੱਟ ਕਿਓ ਬੰਧਨ ਪਰੈ, ਕਛੂ ਨਾ ਹੋਤ ਅਪਾਏ। ਨਾਨਕ ਬਲ ਛੁੱਟ ਕਿਓ ਬੰਧਨ ਪਰੈ, ਕਛੂ ਨਾ ਹੋਤ ਅਪਾਏ।
ਇਹਦਾ ਭਾਵ ਇਹ ਹੈ ਕਿ ਹੇ ਪੁੱਤਰ, ਆਪਣੇ ਪੁੱਤਰ ਨੂੰ ਸੰਬੋਧਨ ਹੋ ਕੇ ਲਿਖਦੇ ਨੇ ਕਿ ਸਾਡਾ ਹੁਣ ਬਲ ਨਾਸ਼ ਹੋ ਗਿਆ, ਸਾਡੇ ਨਾਲ ਦੇ ਸਾਥੀ ਸ਼ਹੀਦ ਹੋ ਚੁੱਕੇ ਨੇ। ਪਰਖ ਕਰ ਰਹੇ ਨੇ ਕਿ ਸਾਡੇ ਬੱਚੇ ਦੀ ਸਾਡੇ ਤੇ ਨਿਸ਼ਚਾ ਕੀ ਹੈ, ਕਿ ਹੁਣ ਤਾਂ ਅਕਾਲ ਪੁਰਖ ਵਾਹਿਗੁਰੂ ਹੀ ਕੋਈ ਖੇਡ ਰਚ ਸਕਦਾ ਹੈ, ਸਾਡਾ ਬਲ ਜਿਹੜਾ ਨਾ ਉਹ ਨਾਸ਼ ਹੋ ਚੁੱਕਿਆ ਹੈ। ਹੇ ਅਕਾਲ ਪੁਰਖ ਵਾਹਿਗੁਰੂ, ਜਿਵੇਂ ਤੁਸੀਂ ਗਜ ਨਾਮ ਹਾਥੀ ਦਾ ਹੈ, ਹਾਥੀ ਦੀ ਸਹਾਇਤਾ ਕੀਤੀ ਸੀ, ਉਸੇ ਤਰ੍ਹਾਂ ਸਾਡੀ ਵੀ ਰੱਖਿਆ ਕਰੋ। ਤੇ ਉਸ ਤੋਂ ਬਾਅਦ ਫੇਰ ਇਹਦਾ ਜਵਾਬ ਕੀ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ? ਉਹ ਸ਼ਲੋਕ ਚੁਰੰਜਾਵਾਂ ਹੈ ਜਿਹੜਾ ਦਸਵੇਂ ਪਾਤਸ਼ਾਹ ਦਾ ਹੈ। ਗੁਰੂ ਗੋਬਿੰਦ ਸਿੰਘ ਲਿਖਦੇ ਨੇ, ਬਲ ਛੁੱਟ ਕੇ ਉਹ ਬੰਧਨ ਪਰੈ, ਸਭ ਕਿਛ ਹੋਤ ਅਪਾਏ, ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੁਮ ਹੀ ਹੋ ਸਹਾਇ। ਹੇ ਗੁਰੂ ਤੇਗ ਬਹਾਦਰ, ਮੇਰੇ ਗੁਰੂ ਪਿਤਾ, ਇਹ ਤਾਂ ਤੁਸੀਂ ਮੇਰੀ ਪਰਖ ਕਰਨ ਵਾਸਤੇ ਕਹਿ ਰਹੇ ਹੋ ਵੀ ਸਾਡਾ ਬਲ ਨਾਸ਼ ਹੋ ਗਿਆ। ਜੇ ਤੁਸੀਂ ਚਾਹੋ ਔਰੰਗਜ਼ੇਬ ਤੁਹਾਡੇ ਸਾਹਮਣੇ ਕੀ ਚੀਜ਼ ਹੈ, ਫੂਕ ਮਾਰ ਕੇ ਉਡਾ ਸਕਦੇ ਹੋ। ਇਹ ਜਦੋਂ ਲਿਖਿਆ, ਸਿੱਖ ਅਨੰਦਪੁਰ ਤੋਂ ਆਇਆ ਚੱਲ ਕੇ ਦਿੱਲੀ। ਜਦੋਂ ਨੌਵੇਂ ਪਾਤਸ਼ਾਹ ਨੇ ਆਪਣੇ ਪੁੱਤਰ ਵੱਲੋਂ ਸ਼ਲੋਕ ਦੇ ਰੂਪ 'ਚ ਭੇਜਿਆ ਹੋਇਆ ਜਵਾਬ ਸੁਣਿਆ ਤਾਂ ਨੌਵੇਂ ਪਾਤਸ਼ਾਹ ਪ੍ਰਸੰਨ ਹੋਏ। ਉੱਥੋਂ ਫਿਰ ਗੁਰੂ ਤਾ ਗੱਦੀ ਦੇ ਚਿੰਨ੍ਹ ਦੇ ਕੇ ਸਿੱਖ ਨੂੰ ਅਨੰਦਪੁਰ ਵੱਲ ਚਿਹਰਾ ਕਰਕੇ ਮੱਥਾ ਟੇਕਿਆ। ਗੁਰੂ ਤਾ ਗੱਦੀ ਦੇ ਚਿੰਨ੍ਹ ਦਿੱਲੀ ਤੋਂ ਭੇਜੇ ਨੇ ਨੌਵੇਂ ਪਾਤਸ਼ਾਹ ਨੇ। ਜਦੋਂ ਅਨੰਦਪੁਰ ਸਾਹਿਬ ਤੋਂ ਗਏ ਨੇ ਉਦੋਂ ਗੁਰਗੱਦੀ ਦੇ ਕੇ ਨਹੀਂ ਗਏ, ਗੁਰੂ ਤਾ ਗੱਦੀ ਦੇ ਚਿੰਨ੍ਹ ਦਿੱਲੀ ਤੋਂ ਭੇਜੇ ਹੈ। ਜਦੋਂ ਇਹ ਸ਼ਲੋਕ ਦਸਵੇਂ ਪਾਤਸ਼ਾਹ ਨੇ ਰਿਪਲਾਈ ਦੇ ਵਿੱਚ ਭੇਜਿਆ ਕਿ ਤੁਸੀਂ ਹੀ ਸਭ ਕੁਝ ਹੋ, ਇਹ ਤਾਂ ਤੁਸੀਂ ਮੇਰੀ ਪਰਖ ਵਾਸਤੇ ਮੈਨੂੰ ਸਵਾਲ ਕੀਤਾ ਹੈ। ਫਿਰ ਨਾਲ ਹੋਰ ਜਿਹੜੇ ਤਿੰਨ ਸ਼ਲੋਕ ਸੀਗੇ ਨਾ, ਚੁਰੰਜਾਵਾਂ ਦਸਵੇਂ ਪਾਤਸ਼ਾਹ ਨੇ ਉਚਾਰਿਆ, ਪਚਵੰਜਾਵਾਂ, ਛਪੰਜਾਵਾਂ ਤੇ ਸਤਵੰਜਾਵਾਂ, ਇਹ ਤਿੰਨ ਸ਼ਲੋਕ ਸਿੱਖ ਨੂੰ ਦਿੱਤੇ। ਇਹ ਫਿਰ ਦਸਵੇਂ ਪਾਤਸ਼ਾਹ ਨੇ ਆਪਣੇ ਗੁਰੂ ਪਿਤਾ ਦੀ ਬਾਣੀ ਦਮਦਮਾ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੀ ਹੈ। ਸੋ ਕਈ ਇਹਦਾ ਸਬੂਤ ਮੰਗਦੇ ਨੇ ਕਿ ਇਹ ਤਾਂ ਮਹੱਲਾ ਨੌਵਾਂ ਲਿਖਿਆ ਹੈ, ਜਿਹੜੀਆਂ ਪੁਰਾਤਨ ਸਰੂਪ ਨੇ, ਬਾਬਾ ਦੀਪ ਸਿੰਘ ਵਾਲਾ ਪੁਰਾਤਨ ਸਰੂਪ ਦਮਦ ਪਟਨਾ ਸਾਹਿਬ ਪਿਆ, ਉਹਦੇ ਅੱਗੇ ਮਹੱਲਾ ਦਸਵਾਂ ਲਿਖਿਆ ਹੋਇਆ। ਅਸੀਂ ਤੁਹਾਨੂੰ ਦਿਖਾ ਵੀ ਸਕਦੇ ਹਾਂ ਸਬੂਤ ਵਜੋਂ, ਜੋ ਅਸੀਂ ਸਕਰੀਨਸ਼ਾਟ ਜਿਹੜਾ ਲਿਆਗਾ। ਆ ਦੇਖੋ, ਆ ਮਹੱਲਾ ਦਸਵਾਂ ਲਿਖਿਆ ਹੋਇਆ ਪ੍ਰਾਤਨ ਸਰੂਪ ਦੇ ਵਿੱਚ, ਆ ਮਹੱਲਾ ਦਸਵਾਂ, ਇਹ ਦਸਵੇਂ ਪਾਤਸ਼ਾਹ ਦਾ ਇੱਕ ਸ਼ਲੋਕ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੁਰੰਜਾਵਾਂ ਸ਼ਲੋਕ ਦਸਵੇਂ ਪਾਤਸ਼ਾਹ ਦਾ ਹੈ। ਫਿਰ ਉਸ ਤੋਂ ਅੱਗੇ ਜਿਹੜੇ ਛੇਵੇਂ ਪਾਤਸ਼ਾਹ ਸੀ ਨਾ, ਉਹਨਾਂ ਨੇ ਬਾਈ ਬਾਰਾਂ ਤੇ ਧੁਨਾਂ ਚੜਾਈਆਂ, ਨੌ ਧੁਨਾਂ, ਉਹ ਵੀ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਉਹਨਾਂ ਨੇ ਧੁਨਾਂ ਚੜਾਈਆਂ ਛੇਵੇਂ ਪਾਤਸ਼ਾਹ ਨੇ।
ਹਾਂਜੀ ਬਾਬਾ ਜੀ।
ਕਿਉਂਕਿ ਜਿਹੜੇ ਢਾਡੀ ਨੇ, ਢਾਡੀ ਪ੍ਰਥਾ ਛੇਵੇਂ ਪਾਤਸ਼ਾਹ ਤੋਂ ਚੱਲੀ ਆ, ਨੱਥਾ ਤੇ ਬਦੋਲਾ ਪਹਿਲੇ ਢਾਡੀ ਹੋਏ ਆ।
ਹਾਂਜੀ।
ਬਾਰ ਮਾਝ ਕੀ ਤਥਾ ਸ਼ਲੋਕ ਮਹੱਲਾ ਪਹਿਲਾ, ਇਹ ਤੇ ਧੁਨੀ ਚੜਾਈ ਮਲਕ ਮਰੀਦ ਤਥਾ ਚੰਦਰੜਾ ਸੋਹੀਆ ਕੀ ਧੁਨ ਗਾਵਨੀ। ਗੌੜੀ ਕੀ ਬਾਰ ਮਹੱਲਾ ਪੰਜਵਾਂ, ਰਾਏ ਕਮਾਲ ਦੀ ਮੋਜ ਦੀ ਕੀ ਬਾਰ ਕੀ ਧੁਨ ਉੱਪਰ ਗਾਵਨੀ। ਆਸਾ ਮਹੱਲਾ ਪਹਿਲਾ, ਵਾਰ ਸ਼ਲੋਕਾਂ ਨਾਲ ਸ਼ਲੋਕ ਪੀ ਮਹੱਲੇ ਪਹਿਲੇ ਕੇ ਲਿਖੇ ਟੁੰਡੇ ਅਸਰਾਜੇ ਕੀ ਧੁਨੀ, ਆਸਾ ਦੀ ਬਾਰ ਚ ਆਪਾਂ ਪੜ੍ਹਦੇ ਹਾਂ। ਗੂਜਰੀ ਕੀ ਬਾਰ ਮਹੱਲਾ ਤੀਜਾ, ਸਿਕੰਦਰ ਬਿਰਾਹਿਮ ਕੀ ਬਾਰ ਕੀ ਧੁਨ ਗਾਵਨੀ, ਧੁਨੀ ਗਾਵਨੀ। ਬੜਹੰਸ ਕੀ ਬਾਰ ਮਹੱਲਾ ਚੌਥਾ, ਲੱਲਾ ਬਹਿਲੀਮਾ ਕੀ ਧੁਨ ਗਾਵਨੀ। ਰਾਮਕਲੀ ਕੀ ਬਾਰ ਮਹੱਲਾ ਤੀਜਾ, ਜੋਧੇ ਵੀਰੇ ਪੂਰਬਾਣੀ ਕੀ ਧੁਨੀ। ਸੱਤਵੇਂ ਨੰਬਰ ਤੇ ਆਉਂਦੀ ਆ ਸਾਰੰਗ ਕੀ ਬਾਰ ਮਹੱਲਾ ਚੌਥਾ, ਰਾਏ ਮਹਿਮੇ ਹਸਨੇ ਕੀ ਧੁਨ ਤੇ ਗਾਉਣੀ ਹੈ। ਅੱਠਵੇਂ ਨੰਬਰ ਤੇ ਬਾਰ ਮਲਾਰ ਕੀ ਮਹੱਲਾ ਪਹਿਲਾ, ਰਾਣੇ ਕੈਲਾਸ਼ ਤਥਾ ਮਾਲਦੇ ਕੀ ਧੁਨ। ਨੌਵੇਂ ਨੰਬਰ ਤੇ ਕਾਨੜੇ ਕੀ ਬਾਰ ਮਹੱਲਾ ਚੌਥਾ, ਮੂਸੇ ਕੀ ਬਾਰ ਕੀ ਧੁਨੀ। ਆ ਤੁਸੀਂ ਦੇਖ ਸਕਦੇ ਹੋ ਅੰਗ ਵੀ ਲਿਖੇ ਹੋਏ ਹੋਏ ਨੇ। ਮਲਕ ਮਰੀਦ ਤਥਾ ਚੰਦਰਹਾ ਸੋਹੀਆ ਕੀ ਧੁਨ ਗਾਵਣੀ, ਅੰਗ ਇੱਕ ਸੌ ਸੈਂਤੀ ਤੇ ਹੈ। ਆ ਸਾਰਾ ਤੁਸੀਂ ਜਿਹੜਾ ਚੈੱਕ ਕਰ ਸਕਦੇ ਹੋ ਜਿਹੜੀਆਂ ਛੇਵੇਂ ਪਾਤਸ਼ਾਹ ਨੇ ਧੁਨਾਂ ਚੜਾਈਆਂ ਨੇ, ਆ ਸਾਰੀਆਂ ਨੇ।
ਹਾਂਜੀ ਬਾਬਾ ਜੀ।
ਹਾਂਜੀ, ਇਹ ਜਿਹੜਾ ਹੈ ਮਹਾਰਾਜ ਸੱਚੇ ਪਾਤਸ਼ਾਹ ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਵਿੱਚ ਸਾਰਾ ਲਿਖਿਆ ਵੀ ਇਹ ਧੁਨਾਂ ਛੇਵੇਂ ਪਾਤਸ਼ਾਹ ਨੇ ਚੜਾਈਆਂ ਨੇ। ਸੋ ਦਸਵੇਂ ਪਾਤਸ਼ਾਹ ਦਾ ਇੱਕ ਸ਼ਲੋਕ ਹੋ ਗਿਆ ਸਤਿਗੁਰੂ, ਅੱਠ ਨੌ ਛੇਵਿਆਂ ਨੇ ਚੜਾਈਆਂ ਨੇ ਧੁਨਾਂ, ਸੋ ਅੱਠ ਗੁਰੂ ਸਾਹਿਬਾਨਾਂ ਦੀ ਬਾਣੀ ਆ ਇਹ।
ਹਾਂਜੀ।
ਹੁਣ ਜਿਵੇਂ ਕਿ ਭਗਤ ਸੂਰਦਾਸ ਹੋਏ ਨੇ, ਉਹਨਾਂ ਦੀ ਇੱਕੋ ਹੀ ਪੰਕਤੀ ਆ, ਛੋੜ ਰੇ ਮਨ ਬੇਮੁਖਣ ਸਿਉ ਸੰਗ।
ਹਾਂਜੀ।
ਜੇ ਕਿਸੇ ਦਾ ਇੱਕ ਵੀ ਸ਼ਬਦ ਆ ਜੇ ਤਾਂ ਮੰਨਿਆ ਜਾਊ ਕਿ ਉਹਦੀ ਬਾਣੀ ਹੈ।
ਹਾਂਜੀ।
ਸੋ ਗੱਲ ਆਈ ਹੈ ਭਗਤ, ਭਗਤ ਪੰਦਰਾਂ ਭਗਤਾਂ ਦੀ ਬਾਣੀ ਹੈ। ਸੋ ਅੱਗੇ ਫਿਰ ਤੁਹਾਨੂੰ ਇੱਕ ਸਬੂਤ ਅਸੀਂ ਹੋਰ ਦਿੰਨੇ ਆ। ਅੱਗੇ ਭੱਟਾਂ ਦੀ ਗੱਲ ਆਉਂਦੀ ਹੈ। ਜਿਹੜਾ ਪ੍ਰੋਫੈਸਰ ਸਾਹਿਬ ਸਿੰਘ ਹੈ
ਹਾਂਜੀ ਬਾਬਾ ਜੀ।
ਉਹ ਤਾਂ ਗਿਆਰਾਂ ਭੱਟ ਮੰਨਦਾ, ਜੋ ਕਿ ਬਿਲਕੁਲ ਗਲਤ ਨੇ। ਭੱਟ ਨੇਗੇ ਸਤਾਰਾਂ ਭੱਟ ਨੇ, ਪਰ ਬਾਬਾ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ, ਉਹਨਾਂ ਨੇ ਅਠਾਰਾਂ ਭੱਟਾਂ ਦਾ ਜਿਹੜਾ ਜ਼ਿਕਰ ਕੀਤਾ, ਅਠਾਰਾਂ ਭੱਟ। ਤੇ ਸਤਾਰਾਂ ਭੱਟ ਕਿਹੜੇ ਕਿਹੜੇ ਨੇ?
ਨੰਬਰ ਇੱਕ ਭੱਟ ਮਥੁਰਾ, ਨੰਬਰ ਦੋ ਜਾਲਪ, ਨੰਬਰ ਤਿੰਨ ਹਰਵੰਸ, ਨੰਬਰ ਤਿੰਨ ਬਲ, ਇਹ ਸ਼ਾਮਵੇਦ ਦੇ ਅਵਤਾਰ ਹਨ। ਨੰਬਰ ਪੰਜ ਭੱਟ ਕਲਹ, ਨੰਬਰ ਛੇ ਸਦਰੰਗ ਜਾਂ ਸੇਵਕ, ਨੰਬਰ ਸੱਤ ਨਲ, ਨੰਬਰ ਅੱਠ ਕਲ ਸਹਾਰ, ਇਹ ਰਿਗਵੇਦ ਦੇ ਅਵਤਾਰ ਨੇ। ਨੰਬਰ ਨੌ ਟੱਲ ਸਲਹ ਭੱਲ ਜਲਣ, ਇਹ ਜੁਜਰਵੇਦ ਦੇ ਅਵਤਾਰ ਨੇ। ਬਾਰਾਂ ਹੋ ਗਏ ਇੱਥੇ ਤੱਕ। ਤੇਰ੍ਹਵਾਂ ਦਾਸ, ਚੌਦ੍ਹਵਾਂ ਕੀਰਤ ਭੱਟ ਜੀ, ਪੰਦਰਵਾਂ ਗਿਅੰਦ ਜੀ, ਸੋਲ੍ਹਵਾਂ ਗੰਗਾ ਜੀ, ਇਹ ਅਥਰਵਣ ਵੇਦ ਦੇ ਅਵਤਾਰ ਨੇ। ਜਿਹੜਾ ਸਤਾਰ੍ਹਵਾਂ ਭਿੱਖਾ ਭੱਟ ਹੈ ਨਾ, ਭੱਟ ਭਿੱਖਾ ਜੀ, ਇਹ ਬ੍ਰਹਮਾ ਦਾ ਅਵਤਾਰ ਹੈ। ਇਹਨਾਂ ਸਤਾਰਾਂ ਭੱਟਾਂ ਦੇ ਇੱਕ ਸੌ ਤੇਈ ਸਵਈਏ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ।
ਹਾਂਜੀ ਹਾਂਜੀ
ਸਤਾਰਾਂ ਹੋ ਗਏ। ਬਾਬਾ ਗੁਰਬਚਨ ਸਿੰਘ ਖਾਲਸਾ ਨੇ ਇੱਕ ਰੱਡਨਾਮੇ ਭੱਟ ਦਾ ਵੀ ਜ਼ਿਕਰ ਕੀਤਾ। ਰੱਡ ਨਾਉ ਛੰਦ ਦਾ ਵੀ ਹੈ। ਇਹ ਨਾਰਦ ਮੁਨੀ ਦਾ ਅਵਤਾਰ ਸੀ। ਇਹ ਭੱਟ ਕੌਣ ਸੀਗੇ? ਇਹ ਵੇਦਾਂ ਦੇ ਅਵਤਾਰ ਹੋਏ ਨੇ। ਇੱਕ ਵੇਦ ਨੇ ਚਾਰ ਚਾਰ ਅਵਤਾਰ ਧਾਰਨ ਕਰੇ। ਇਸ ਤਰ੍ਹਾਂ ਲਿਖਿਆ ਆਉਂਦਾ ਗ੍ਰੰਥਾਂ 'ਚ। ਇੱਕ ਵਾਰੀ ਬ੍ਰਹਮਾ ਜੀ ਬੈਠੇ ਨੇ ਤੇ ਵੇਦ ਬੈਠੇ ਐ, ਵਿਸ਼ਨੂੰ ਜੀ ਆ ਗਏ, ਉੱਠ ਕੇ ਸਤਿਕਾਰ ਨਾ ਕੀਤਾ। ਜਦੋਂ ਕੋਈ ਚੱਲ ਕੇ ਆਵੇ ਘਰ ਨਾ, ਉਹਦਾ ਉੱਠ ਕੇ ਖੜਾ ਹੋ ਕੇ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ, ਨਹੀਂ ਆਗਮਨ ਦੋਸ਼ ਲੱਗਦਾ। ਤਾਂ ਫਿਰ ਉਹ ਸਮੇਂ ਵਿਸ਼ਨੂੰ ਜੀ ਨੇ ਕਹਿ ਦਿੱਤਾ, ਤੁਸੀਂ ਹੰਕਾਰੀ ਹੋ ਗਏ ਹੋ, ਤੁਸੀਂ ਇੱਥੇ ਰਹਿਣ ਦੇ ਯੋਗ ਨਹੀਂ, ਜਾਓ ਮਾਤ ਲੋਕ ਵਿੱਚ ਜਾ ਕੇ ਜਨਮ ਲੈਣਾ ਕਰੋ। ਤਾਂ ਕਹਿੰਦੇ ਫਿਰ ਸਾਡੀ ਕਲਿਆਣ ਕਿਵੇਂ ਹੋਊ? ਕਹਿੰਦੇ ਪੰਜਵੇਂ ਗੁਰੂ ਨਾਨਕ ਤੁਹਾਡੀ ਕਲਿਆਣ ਕਰਨਗੇ, ਜਦੋਂ ਗੁਰੂ ਨਾਨਕ ਦਾ ਪੰਜਵਾਂ ਜਾਮਾ ਹੋਵੇਗਾ। ਫਿਰ ਇਹਨਾਂ ਨੇ ਇੱਕ ਇੱਕ ਵੇਦ ਨੇ ਚਾਰ ਚਾਰ ਭੱਟਾਂ ਦਾ ਰੂਪ ਧਾਰਨ ਕਰਕੇ, ਜੋ ਤੁਸੀਂ ਸੁਣਿਆ, ਅਵਤਾਰ ਧਾਰਨ ਕੀਤੇ। ਜਿਹੜਾ ਭੱਟ ਭਿੱਖਾ ਜੀ ਸੀ, ਇਹ ਬ੍ਰਹਮਾ ਦੇ ਅਵਤਾਰ ਸੀਗੇ। ਸੋ ਸਤਾਰਾਂ ਹੋ ਗਏ, ਚਾਰ ਵੇਦਾਂ ਦੇ ਚਾਰ ਚਾਰ ਅਵਤਾਰ, ਚੌਕੋ ਚੌਕੀ ਸੋਲਾਂ, ਸਤਾਰਵੇਂ ਬ੍ਰਹਮਾ ਜੀ ਦਾ, ਅਠਾਰਵੇਂ ਰੱਡ ਨਾਮ ਭਗਤ ਦਾ। ਸੋ ਇਹ ਸਾਰੀ ਬਾਣੀ ਹੈ ਇੱਕ ਸੌ ਤੇਈ। ਬਾਕੀ ਤਿੰਨ ਗੁਰਸਿੱਖਾਂ ਦੀ ਬਾਣੀ ਹੈ, ਸੱਤਾ ਜੀ, ਬਲਵੰਡ ਜੀ ਤੇ ਬਾਬਾ ਸੁੰਦਰ ਜੀ। ਬਾਬਾ ਸੁੰਦਰ ਜੀ ਗੁਰੂ ਅਮਰਦਾਸ ਮਹਾਰਾਜ ਤੀਸਰੇ ਪਾਤਸ਼ਾਹ ਦੇ ਪੜਪੋਤੇ ਸੀਗੇ। ਉਹਨਾਂ ਦੀ ਬਾਣੀ ਜਿਹੜੀ ਦਰਜ ਹੈ। ਕਈ ਭਾਈ ਮਰਦਾਨਾ ਜੀ ਦੀ ਬਾਣੀ ਵੀ ਕਹਿ ਦਿੰਦੇ ਨੇ, ਮਰਦਾਨਾ ਪਹਿਲਾ। ਨਹੀਂ, ਮਰਦਾਨਾ ਜੀ ਦੀ ਬਾਣੀ ਨਹੀਂ ਹੈ। ਉਹ ਮਰਦਾਨਾ ਜੀ ਨੂੰ ਸਤਿਕਾਰ ਦੇਣ ਵਾਸਤੇ ਗੁਰੂ ਨਾਨਕ ਸਾਹਿਬ ਨੇ ਹੀ ਬਾਣੀ ਉਚਾਰੀ ਸੀ, ਮਰਦਾਨਾ ਜੀ ਦੀ ਬਾਣੀ ਨਹੀਂ ਹੈ। ਸੋ ਇਸ ਗੱਲ ਦਾ ਜਿਹੜਾ ਆਪਾਂ ਨੇ ਖਿਆਲ ਰੱਖਣਾ ਹੈ, ਅੱਠ ਗੁਰੂ ਸਾਹਿਬਾਨਾਂ ਦੀ ਬਾਣੀ, ਅਠਾਰਾਂ ਭੱਟ, ਤਿੰਨ ਗੁਰਸਿੱਖ, ਪੰਦਰਾਂ ਭਗਤਾਂ ਦੀ ਬਾਣੀ ਹੈ। ਪ੍ਰਚਲਿਤ ਆਮ ਤੌਰ ਤੇ ਪੈਂਤੀ ਕਹਿ ਦਿੰਦਾ ਕੋਈ ਛੱਤੀ, ਪਰ ਅਸਲ ਸੱਚ ਇਹ ਹੈ ਜੋ ਅਸੀਂ, ਕਿਉਂਕਿ ਜਿੰਨੇ ਦਮਦਮੀ ਟਕਸਾਲ ਦੇ ਵਿਦਵਾਨ ਨੇ ਉਹ ਸਾਰੇ ਇਸ ਗੱਲ ਨੂੰ ਮੰਨਦੇ ਨੇ, ਦਮਦਮੀ ਟਕਸਾਲ ਗੁਰੂ ਗੋਬਿੰਦ ਸਿੰਘ ਦੀ ਚਲਾਈ ਹੋਈ ਟਕਸਾਲ ਹੈ, ਕੋਈ ਐਵੇਂ ਨਹੀਂ ਹੈ। ਇਹ ਕੋਈ ਉੱਨੀ ਸੌ ਛਿਆਨਵੇਂ ਵਾਂਗੂ ਇੱਥੇ ਸਕੂਲ ਖੋਲ੍ਹ ਲਿਆ ਕਿਸੇ ਨੇ ਲੁਧਿਆਣੇ ਜਾਂ ਜਿਵੇਂ ਇਹ ਐਦਾਂ ਦਾ ਕੋਈ ਨਹੀਂ, ਇਹ ਗੁਰੂ ਗੋਬਿੰਦ ਸਿੰਘ ਦੀ ਚਲਾਈ ਟਕਸਾਲ ਹੈ। ਸ਼੍ਰੋਮਣੀ ਜਥੇਬੰਦੀ ਹੈ ਸਿੱਖ ਪੰਥ ਦੀ। ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਏ ਨੇ, ਉਸ ਤੋਂ ਬਾਅਦ ਦੂਸਰੇ ਮੁਖੀ ਬਾਬਾ ਗੁਰਬਖਸ਼ ਸਿੰਘ ਵੀ ਹਰਮੰਦਰ ਸਾਹਿਬ ਦੀ ਰਾਖੀ ਕਰਦਿਆਂ ਸ਼ਹੀਦ ਹੋਏ, ਉਹਨਾਂ ਦੀ ਜਗ੍ਹਾ ਵੀ ਪਰਕਰਮਾ 'ਚ ਬਣੀ ਹੈ। ਚੌਦ੍ਹਵੇਂ ਮੁਖੀ ਦਮਦਮੀ ਟਕਸਾਲ ਦੇ ਬਾਬਾ ਜਰਨੈਲ ਸਿੰਘ ਸ਼ਹੀਦ ਹੋਏ ਪਰਕਰਮਾ ਦੀ ਰਾਖੀ ਕਰਦੇ। ਤਿੰਨ ਦਮਦਮੀ ਟਕਸਾਲ ਦੇ ਮੁਖੀਆਂ ਦੇ ਸੀਸ ਲੱਗੇ ਆ। ਆ ਜਿਹੜੇ ਸ਼ੰਕਾ ਕਰਦੇ ਨੇ ਬਾਣੀ ਤੇ, ਇਹ ਤਾਂ ਭਗਤਾਂ ਦੀ ਬਾਣੀ ਨੂੰ ਵੀ ਨਹੀਂ ਮੰਨਦੇ, ਭੱਟਾਂ ਦੀ ਨੂੰ ਵੀ ਨਹੀਂ ਮੰਨਦੇ, ਆ ਧੁੰਦੇ ਵਰਗੇ। ਸੋ ਇਹਨਾਂ ਦੀ ਤਾਂ ਤੁਸੀਂ ਗੱਲੇ ਛੱਡੋ। ਦਮਦਮੀ ਟਕਸਾਲ ਦੇ ਸੋਲ੍ਹਵੇਂ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਨੇ। ਕਿਸੇ ਸਮੇਂ ਦਮਦਮੀ ਟਕਸਾਲ ਦਾ ਹੈੱਡਕੁਆਟਰ ਅੱਜ ਕੱਲ੍ਹ ਪਾਕਿਸਤਾਨ 'ਚ ਪੈਂਦੀ ਆ ਜਗ੍ਹਾ, ਉੱਥੇ ਹੁੰਦਾ ਸੀ, ਫਿਰ ਭਿੰਡਰ ਕਲਾਂ ਆ ਗਿਆ, ਅੱਜ ਕੱਲ੍ਹ ਮਹਿਤਾ ਚੌਂਕ ਹੈ। ਸਭ ਤੋਂ ਪਹਿਲਾਂ ਦਮਦਮਾ ਸਾਹਿਬ ਸੀ। ਸੋ ਇਸ ਕਰਕੇ ਅੱਠ ਗੁਰੂ ਸਾਹਿਬ, ਮਹਾਂਪੁਰਖ ਬਾਬਾ ਗੁਰਬਚਨ ਸਿੰਘ ਖਾਲਸਾ ਦੇ ਬਚਨਾਂ ਅਨੁਸਾਰ ਅਠਾਰਾਂ ਭੱਟ, ਤਿੰਨ ਗੁਰਸਿੱਖ, ਪੰਦਰਾਂ ਭਗਤਾਂ ਦੀ ਇਹ ਜਿਹੜੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਵੱਧ ਤੋਂ ਵੱਧ ਬਾਣੀ ਪੜ੍ਹੋ ਤੇ ਆਪਣਾ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।